ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Aman Sui Dhaga Boutique ਦੇ ਵਿੱਚ। ਅੱਜ ਆਪਾਂ ਜਿਹੜੇ ਹੈਂਡ ਐਮਬਰਾਇਡਰੀ ਵਾਲੇ ਸੂਟ ਨੇ ਹੈ ਨਾ, ਤੇ ਉਹਨਾਂ ਦੀ ਜਿਹੜੀ ਮੇਜਰਿੰਗ ਐਂਡ ਡਿਜ਼ਾਈਨ ਆਪਾਂ ਉਹ ਕਿਵੇਂ ਪਾਉਣਾ ਵਾ, ਠੀਕ ਹੈ ਜੀ। ਇਹ ਮਤਲਬ ਆਪਾਂ ਨੇ ਚਾਕਾਂ ਦਾ ਡਿਜ਼ਾਈਨ ਬਣਾਉਣਾ ਹੈਗਾ ਤੇ ਇਹਦੇ ਵਿੱਚ ਆਪਾਂ ਨੇ ਨੀਚੇ ਤੁਸੀਂ ਇੱਧਰੋਂ 3-3 ਇੰਚ ਛੱਡ ਕੇ ਮੈਂ ਮਾਰਜਿਨਿੰਗ ਕਰ ਲਈ ਹੈ। ਇਹ ਸਾਰੀ 3-3 ਇੰਚ ਤੇ ਨਿਸ਼ਾਨੀ ਲਗਾ ਲਈ ਹੈ ਤੇ ਇੱਧਰੋਂ ਵੀ ਮੈਂ 3-3 ਇੰਚ ਹੀ ਛੱਡਤਾ। ਉਹ ਨੀਚੇ ਮਤਲਬ ਫੋਲਡ ਹੋਣ ਨੂੰ ਇੱਧਰ ਚਾਕ ਜਿੱਦਾਂ ਮਰਜ਼ੀ ਕਿਸੇ ਨੇ ਲੈਸ ਲਗਾਉਣੀ ਹੈ ਉਹ ਆਪਾਂ ਲਗਾ ਸਕਦਾ। ਤੇ ਇਹਨਾਂ ਦਾ ਹੈਗਾ ਘੇਰਾ 20 ਇੰਚ ਹੈ ਨਾ। ਤੇ ਇਸੇ ਤਰ੍ਹਾਂ ਹੀ ਨਾ ਆਪਾਂ ਇੱਥੋਂ 20 ਇੰਚ ਤੇ ਨਿਸ਼ਾਨੀ ਲਗਾ ਲਾਂਗੇ, ਠੀਕ ਹੈ ਜੀ। ਠੀਕ ਹੈ, 20 ਇੰਚ ਤੇ ਨਿਸ਼ਾਨੀ ਹੈ ਜਿਹੜੀ ਆਪਾਂ ਨੇ ਉਹ ਲਗਾ ਲਈ ਹੈ। ਤੇ ਇਸੇ ਤਰ੍ਹਾਂ ਇੱਧਰੋਂ ਆਪਾਂ ਜਿਵੇਂ ਹੁਣ ਆਹ ਜਿਹੜੀ ਆਪਾਂ ਇੱਧਰ ਜਿਹੜੀ ਨਿਸ਼ਾਨੀ ਲਗਾਈ ਹੋਈ ਹੈ, ਇਹ ਵਾਲੀ ਨਿਸ਼ਾਨੀ ਤੋਂ ਇੱਥੋਂ ਜਿਵੇਂ 20 ਇੰਚ ਦਾ ਲਾਇਆ ਹੋਇਆ ਤਾਂ ਆਪਾਂ ਇੱਥੋਂ 20 ਇੰਚ ਹੀ ਇੱਧਰ ਲਗਾ ਲਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਤੁਸੀਂ ਦੇਖ ਸਕਦੇ ਹੋ ਇੱਧਰ 20 ਇੰਚ ਤੇ ਨਿਸ਼ਾਨੀ ਲਗਾ ਕੇ ਤੇ ਇੱਧਰ ਵੀ ਆਪਾਂ 20 ਇੰਚ ਤੇ ਹੀ ਨਿਸ਼ਾਨੀ ਲਗਾ ਲਾਂਗੇ, ਠੀਕ ਹੈ। ਹੁਣ ਇਹਨੂੰ ਸਿੱਧੀ ਸਿੱਧੀ ਇਸ ਲਾਈਨ ਨੂੰ ਮੈਂ ਇੱਧਰ ਨੂੰ ਕਰ ਲੈਂਦੀ, ਤੁਹਾਨੂੰ ਦੱਸ ਜੂਗਾ। ਤੇ ਇਸੇ ਲਾਈਨ ਨੂੰ ਆਪਾਂ ਮਿਲਾ ਕੇ ਦੇਖੋ ਇੱਧਰਲੇ ਨਿਸ਼ਾਨ ਤੋਂ ਲੈ ਕੇ ਇੱਧਰਲੇ ਨਿਸ਼ਾਨ ਤੱਕ ਆਪਾਂ ਇਹਨੂੰ ਮਿਲਾ ਕੇ ਇਸ ਤਰ੍ਹਾਂ ਆਪਾਂ ਜਿਹੜੀ ਇਹ ਨਿਸ਼ਾਨੀ ਆ ਉਹ ਲਗਾ ਲੈਣੀ ਹੈ। ਇਸ ਤਰ੍ਹਾਂ ਹੁਣ ਆਪਣੀ ਇਹਦੀ ਮੇਜਰਿੰਗ ਹੋ ਗਈ। ਜਿਹੜੇ ਇਹਦੇ ਚਾਕ ਨੇ ਇਹ ਇੱਥੋਂ ਲੈ ਕੇ ਇੱਥੇ ਤੱਕ ਇਹ 19 ਇੰਚ ਨੇ ਤੇ ਇਹਦੇ ਵਿੱਚ ਜਿਹੜਾ ਆਪਾਂ ਨੇ ਡਿਜ਼ਾਈਨ ਪਾਉਣਾ ਗਾ ਉਹਦੇ ਸੈਂਟਰ ਕਰਾਂਗੇ 19 ਦਾ। ਜਿੱਦਾਂ ਆਪਾਂ ਦੇਖੋ ਤੁਸੀਂ ਇੰਚੀ ਟੇਪ ਲੈ ਲਓ ਹੈ ਨਾ, ਇਸ ਤਰ੍ਹਾਂ ਜਿਵੇਂ ਤੁਹਾਨੂੰ ਸੈਂਟਰ ਕਰਨਾ ਵੀ ਸੌਖਾ ਹੋ ਜੂ। ਆਪਾਂ ਨੇ 19 ਇੰਚ ਦੇਖੋ ਤੁਸੀਂ 19 ਇੰਚ ਤੱਕ ਲੈ ਲਓ ਤੇ ਇਸ ਨੂੰ ਡਬਲ ਫੋਲਡ ਕਰ ਲਓ, ਠੀਕ ਹੈ ਜੀ। ਡਬਲ ਫੋਲਡ ਕਰਕੇ ਤੁਸੀਂ ਦੇਖੋਗੇ ਇਹ ਆ ਰਿਹਾ 10.5, ਠੀਕ ਹੈ, ਸੋਰੀ 9.5, ਠੀਕ ਹੈ, 9.5 ਤੇ ਆ ਗਿਆ ਜਿਹੜਾ। ਹੁਣ ਇੱਧਰੋਂ ਤੁਸੀਂ ਦੇਖੋ 9.5 ਹੋ ਗਿਆ, ਇੱਥੇ ਇਹਦਾ ਆਪਾਂ ਸੈਂਟਰ ਕਰ ਲਿਆ, ਠੀਕ ਹੈ। ਤੇ ਇੱਧਰ ਵੀ 9.5 ਹੀ ਰੱਖਣਾ, ਠੀਕ ਹੈ। 19 ਇੰਚ ਜਿਹੜੇ ਚਾਕ ਦੇ ਹਿਸਾਬ ਨਾਲ ਆਪਾਂ ਨੇ ਜਿਹੜਾ ਇਹ ਡਿਜ਼ਾਈਨ ਆ ਉਹ ਬਣਾਉਣਾ ਹੈ।
ਇਹਦੇ ਹੁਣ ਆਪਾਂ ਸੈਂਟਰ ਦੇ ਵਿੱਚ ਸ਼ੁਰੂ ਕਰਨਾ। ਦੇਖੋ ਆਪਾਂ ਨਾ ਕਿਉਂਕਿ ਇੱਧਰ ਨੂੰ ਫੋਲਡ ਵੀ ਕਰਨਾ ਗਾ, ਜੇ ਜ਼ਿਆਦਾ ਨਾਲ ਨੂੰ ਲਗਾਵਾਂਗੇ ਤਾਂ ਜਦੋਂ ਫੋਲਡ ਕਰਾਂਗੇ ਉਹਦੀ ਫਿਨਿਸ਼ਿੰਗ ਨਹੀਂ ਅੱਛੀ ਹੁੰਦੀ ਗੀ। ਤਾਂ ਆਪਾਂ ਇਹਦੇ ਵਿੱਚੋਂ ਇੰਨਾ ਇੰਨੀ ਜਿਹੜੀ ਜਗ੍ਹਾ ਉਹ ਛੱਡ ਦਿਆਂਗੇ, ਅੱਧਾ ਅੱਧਾ ਇੰਚ ਦਾ ਜਿਹੜਾ ਮਾਰਜਨ ਹੋਰ ਮਤਲਬ ਛੱਡ ਦਿਆਂਗੇ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਇਹਦੇ 'ਤੇ ਡਿਜ਼ਾਈਨ ਬਣਾਉਣਾ ਗਾ, ਮੈਂ ਇਹਦੇ ਵਿੱਚ 9 ਨੰਬਰ ਵਾਲਾ ਸਰਕਲ ਯੂਜ਼ ਕਰ ਰਹੀ ਹਾਂ। ਠੀਕ ਹੈ, ਇੱਕ ਇਹਦੇ ਉੱਪਰ ਪੈਣਾ ਫੁੱਲ ਇਸ ਤਰ੍ਹਾਂ। ਤੇ ਹੁਣ ਜਿਹੜਾ ਆਪਣਾ ਇਹ 9.5 ਹੋ ਸੀਗਾ ਨਾ, ਇਹਦਾ ਮਤਲਬ ਆਪਾਂ ਹੁਣ ਇਹ ਤੋਂ ਫਿਰ ਤੋਂ ਅੱਧ ਕਰ ਲਾਂਗੇ 9.5 ਦਾ, ਹੈ ਨਾ। 9.5 ਦਾ ਅੱਧ ਕੀਤਾ ਤਾਂ ਆਪਣਾ ਆ ਗਿਆ 4.75। ਆ ਦੇਖੋ ਇੱਥੇ ਆ ਗਿਆ। ਤਾਂ ਜਿਹੜੀ ਆਪਣੀ ਇਹ ਨਿਸ਼ਾਨੀ ਲਾਈ ਹੋਈ ਸੀ, ਇਹ ਹੁਣ ਆਪਾਂ ਇੱਥੇ 4.75 ਤੇ ਲੈ ਚੱਲਿਆ, ਠੀਕ ਹੈ ਜੀ। ਇੱਥੇ ਵੀ ਆਪਾਂ ਨੇ ਦੋ ਫੁੱਲ ਪਾਉਣੇ ਆ, ਉਹੀ ਆਪਾਂ 9 ਨੰਬਰ ਹੀ ਰੱਖਾਂਗੇ ਸਰਕਲ ਜਿਹੜਾ ਆਪਾਂ ਯੂਜ਼ ਕਰ ਰਹੇ ਹਾਂ, ਠੀਕ ਹੈ। ਇੱਧਰ ਹੋ ਗਿਆ 9 ਇੰਚ ਵਾਲਾ ਸਰਕਲ ਤੇ ਇੱਧਰ ਹੋ ਗਿਆ, ਠੀਕ ਹੈ, ਥੋੜ੍ਹਾ ਜਿਹਾ ਉੱਪਰ ਨੂੰ ਲੱਗ ਗਿਆ। ਤੇ ਯੂਜ਼ ਆਪਾਂ ਉਹੀ ਹੀਟ ਇਰੇਜ਼ੇਬਲ ਪੈਨ ਕਰ ਰਹੇ ਹਾਂ, ਠੀਕ ਹੈ। ਇੱਕ ਸਰਕਲ ਆਪਾਂ ਨੇ ਇੱਥੇ ਲਗਾਉਣਾ, ਇੱਕ ਇਹਦੇ ਨਾਲ ਇੱਥੇ, ਠੀਕ ਹੈ। ਠੀਕ ਹੈ ਜੀ। ਹੁਣ ਇਹੀ ਆਪਾਂ ਇੱਧਰ ਨੂੰ ਵੀ ਇਸੇ ਤਰ੍ਹਾਂ ਹੀ ਕਰਨਾ ਗਾ। ਠੀਕ ਹੈ, ਹੁਣ ਆਪਾਂ ਇੱਧਰ ਵੀ ਆਪਾਂ ਨੇ 4.75 ਤੇ ਜਿਹੜੀ ਇਹ ਨਿਸ਼ਾਨੀ ਲਗਾ ਲਈ ਹੈ। ਜਿੰਨਾ ਤੁਸੀਂ ਤੁਹਾਡਾ ਮਤਲਬ ਚਾਕ ਲੰਮਾ ਹੈਗਾ, ਪਹਿਲਾਂ ਤਾਂ ਉਹਦੇ ਸੈਂਟਰ 'ਚ ਆਹ ਚੀਜ਼ ਬਣਾ ਲਓ, ਫਿਰ ਉਦੋਂ ਅੱਗੇ ਜਿਹੜਾ ਉਹਦਾ ਸੈਂਟਰ, ਉਸ ਤੋਂ ਬਾਅਦ ਜਿਹੜੇ ਦੋ ਪੋਰਸ਼ਨ ਨੇ ਉਹਦਾ ਸੈਂਟਰ, ਜਿਵੇਂ ਆਪਣੇ ਇਹਦਾ ਸੈਂਟਰ ਮਤਲਬ 4.75 ਦਾ ਆਇਆ ਗਾ, ਤਾਂ ਆਪਾਂ ਉੱਦਾਂ ਕੱਢ ਲੈਣਾ, ਠੀਕ ਹੈ ਜੀ। ਇਹ ਆਪਾਂ ਫ੍ਰੀ ਹੈਂਡ ਹੀ ਕਰੀਦੀ ਆ tracing. ਸਰਕਲ ਆਪਾਂ ਉਹੀ 9 ਨੰਬਰ ਯੂਜ਼ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਇਹਨੂੰ ਬਣਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਅਟੈਚ ਕਰ ਦਿਆਂਗੇ, ਠੀਕ ਹੈ, ਇਹਦੇ ਨਾਲ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਇਹਦੀ ਆਪਣੀ ਜਿਹੜੀ ਇਹਦੀ ਡਿਜ਼ਾਈਨਿੰਗ ਆ ਉਹ ਰੈਡੀ ਹੋ ਗਈ ਹੈ। ਤੇ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਬਣਾ ਲਾਂਗੇ, ਠੀਕ ਹੈ ਜੀ। ਤੇ ਜਦੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨ ਲੱਗੇ, ਆਪਾਂ ਜਦੋਂ ਇਹਨੂੰ ਤਿਆਰ ਕਰਨ ਲੱਗਾਂਗੇ ਤਾਂ ਤੁਹਾਨੂੰ ਇਹ ਜ਼ਰੂਰ ਦਿਖਾਵਾਂਗੇ। Thank you for watching.